ਦੋ ਕਮੇਟੀਆਂ ਬਣਾਈਆਂ। ਇੱਕ ਕਮੇਟੀ ਬਣਾਈ ਹੈ ਏਰੀਅਰ ਦੇਣ ਵਾਸਤੇ, 1/1/16 ਤੋਂ ਲੈ ਕੇ 30/6/21 ਦਾ ਏਰੀਅਰ ਦੇਣਾ ਪੈਨਸ਼ਨ ਦਾ ਤੇ ਪੇ ਦਾ। ਉਸ ਤੋਂ ਇਲਾਵਾ 1/7/21 ਤੋਂ 31/3/24 ਦਾ ਡੀਏ ਦਾ ਏਰੀਅਰ ਦੇਣ ਬਾਰੇ। ਉਹ ਇਹ ਭੁੱਲ ਗਏ ਵੀ 1/1/16 ਤੋਂ ਵੀ ਡੀਏ ਸਾਡਾ ਰਹਿੰਦਾ, ਜਿਹੜਾ ਕਿ ਹੁਣ 239 ਮਹੀਨੇ ਦਾ ਸਾਡਾ ਡੀਏ ਪੈਂਡਿੰਗ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ 18/6/2021 ਨੂੰ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ 13,759 ਕਰੋੜ ਰੁਪਈਆ ਸੈਂਕਸ਼ਨ ਹੋਇਆ ਸੀ ਬਜਟ ਦੇ ਵਿੱਚ, 2021-22 ਦੇ ਵਿੱਚ ਬਜਟ ਦੇ ਵਿੱਚ ਸੈਂਕਸ਼ਨ ਹੋਇਆ ਸੀ। ਉਸ ਤੋਂ ਇਲਾਵਾ ਕਿਸ਼ਤਾਂ ਦੇਣ ਵਾਸਤੇ ਦੋ ਕਿਸ਼ਤਾਂ ਦਾ ਬਕਾਇਆ 2572 ਕਰੋੜ ਰੁਪਈਆ, ਉਹ ਵੀ ਸੈਂਕਸ਼ਨ ਹੋਇਆ ਸੀ। ਇਹਨਾਂ ਨੂੰ ਪੁੱਛੋ ਵੀ ਉਹ ਸਾਡਾ ਪੈਸਾ ਕਿੱਥੇ ਗਿਆ। ਉਸ ਤੋਂ ਇਲਾਵਾ ਇਹਨਾਂ ਨੇ ਦੂਜੀ ਕਮੇਟੀ ਬਣਾਈ ਹੈ 25 ਸਾਲ ਦੀ ਸਰਵਿਸ ਨੂੰ ਲਾਭ ਦੇਣ ਵਾਸਤੇ, ਜਿਹੜਾ ਕਿ ਤੁਹਾਡੇ ਕੋਲ ਐਲਪੀਏ ਚੱਲ ਰਹੀ ਹੈ 691 ਨੰਬਰ, ਹਾਂਜੀ, ਉਸ ਦੇ ਵਾਸਤੇ ਕਈ ਕਈ ਵਾਰੀ ਇਹਨਾਂ ਨੇ ਫਾਈਨੈਂਸ਼ੀਅਲ ਪੋਜੀਸ਼ਨ ਮੰਗ ਚੁੱਕੀ ਹੈ। ਔਰ 18/12/2019 ਨੂੰ ਜਿਹੜਾ ਫੈਸਲਾ ਹੋਇਆ ਸੀ, ਉਹਦੇ ਵਿੱਚ ਵੀ ਇਹਨਾਂ ਨੇ ਫਿਕਟੀਸ਼ੀਅਸ ਜਿਹੀਆਂ ਫਿਗਰਾਂ ਦਿੱਤੀਆਂ ਹੋਈਆਂ ਸੀ। ਇਸ ਕਰਕੇ ਇਹਨਾਂ ਜਿਹੜੀਆਂ ਕਮੇਟੀਆਂ ਦੀ ਕੋਈ ਲੋੜ ਨਹੀਂ। ਡੀਏ ਦਾ ਏਰੀਅਰ ਦੇਣ ਵਾਸਤੇ ਕੋਈ ਕਮੇਟੀ ਨੇ ਕੀ ਕਰਨਾ? ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਇਹਦੇ ਵਾਸਤੇ ਅਨਾਉਂਸਮੈਂਟ ਕਰਨ ਸਿੱਧਾ ਹੀ। ਉਸ ਤੋਂ ਇਲਾਵਾ ਇਹਨਾਂ ਨੇ ਹੁਣ ਇੱਕ ਅਨੋਮਲੀ ਕਮੇਟੀ ਬਣਾਤੀ ਕਿ ਜਿਹੜੇ ਜਿਹੜੇ ਵੀ ਤੁਹਾਡੀਆਂ ਤਰੁੱਟੀਆਂ ਹੈਗੀਆਂ ਨੇ, ਉਹ ਦੂਰ ਕਰਨ ਵਾਸਤੇ 4 ਹਫ਼ਤੇ ਦੇ ਅੰਦਰ ਅੰਦਰ ਆਪਣੀ ਰਿਪੋਰਟ ਪੇਸ਼ ਕਰੋ। ਮੈਂ ਮੁਲਾਜ਼ਮ ਸਾਥੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪੇ ਕਮਿਸ਼ਨ ਦੀ ਰਿਪੋਰਟ ਦੇ ਵਿੱਚ 2.59 ਦਾ ਗੁਣਾਂਕ ਰਿਕਮੈਂਡ ਕੀਤਾ ਹੋਇਆ, ਪਰ ਉਹ ਸਿਰਫ ਪੈਨਸ਼ਨਾਂ ਵਾਸਤੇ ਹੈ। ਆਪਣੇ ਮੁਲਾਜ਼ਮ ਸਾਥੀਆਂ ਦਾ ਵੀ 2.59 ਗੁਣਾਂਕ ਦਾ ਬਾਰੇ ਕਿਉਂ ਨਹੀਂ ਇਹਨਾਂ ਨੇ ਅਨਾਉਂਸ ਕੀਤਾ? ਇਹ ਇੱਕ ਬੜੀ ਵੱਡੀ ਤਰੁੱਟੀ ਹੈ। ਪਿੱਛੇ ਕੈਮੂਟੇਸ਼ਨ ਦੀ, ਜਿਹੜਾ ਇਹਨਾਂ ਨੇ ਕੋਰਟ ਕੇਸ ਹੋਇਆ ਸੀ, ਉਹਦੇ ਵਿੱਚ ਜਵਾਬ ਦਾਅਵਾ ਫਾਈਲ ਕਰਨ ਵਾਸਤੇ ਇੱਕ ਇਹਨਾਂ ਨੇ ਲਾਈਨ ਵਰਤੀ ਵੀ ਐਕਸਪਰਟ ਕਮੇਟੀ ਦੀ ਰਿਪੋਰਟ ਹੈ, ਉਹਦੇ ਮੁਤਾਬਕ ਅਸੀਂ ਇਹ ਜਿਹੜਾ ਹੈ ਕਮਿਊਟੇਸ਼ਨ ਜਿਹੜੀ ਰਿਕਵਰੀ ਆ 15 ਸਾਲ ਚ ਕਰ ਰਹੇ ਹਾਂ। ਹਾਂਜੀ, ਇਹਨਾਂ ਨੂੰ ਪੁੱਛੋ ਵੀ ਜਿਹੜੀ 2.59 ਦੀ ਰਿਪੋਰਟ ਦੀ ਉਹਨਾਂ ਨੇ ਰਿਕਮੈਂਡ ਕੀਤਾ ਸੀ, ਉਹ ਕਿਹੜੀ ਕਮੇਟੀ ਸੀ? ਉਹ ਵੀ ਇਹੋ ਹੀ ਕਮੇਟੀ ਸੀ। ਇਸ ਕਰਕੇ ਧੰਨਵਾਦ ਸਾਥੀਓ, ਜੈ ਹਿੰਦ।
ਸਾਥੀਓ, ਪਿੱਛੇ ਆਵਾਜ਼ ਤੁਹਾਨੂੰ ਪੂਰੀ।
ਵੋਟਾਂ ਦੀ ਨੀਤੀ ਦੇ ਵਿੱਚ ਅਸੀਂ ਬਿਲਕੁਲ ਜਿਹੜੇ ਆ ਇਸ ਵੇਲੇ ਮੈਂ ਮਹਿਸੂਸ ਕਰਦਾ ਅਸੀਂ ਫੇਲ ਆ। ਜਦੋਂ ਕਿ ਇਹ ਸਰਕਾਰ ਬਣੀ ਆ, ਪਿਛਲੇ ਸਮੇਂ ਦੇ ਵਿੱਚ ਤਾਂ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਣ ਗਈ ਕਿ ਅਸੀਂ ਇੱਕ ਤੀਸਰਾ ਬਦਲਾਅ ਵੇਖਣਾ, ਔਰ ਤੀਸਰੇ ਬਦਲਾਅ ਨੇ ਉਹ ਕੰਮ ਕੀਤੇ ਆ ਜਿਹੜੀਆਂ ਇਹਦੋਂ ਪਿਛਲੀਆਂ ਸਰਕਾਰਾਂ ਨੇ ਨਹੀਂ ਸੀ ਕੀਤੇ। ਤੁਸੀਂ ਮਹਿਸੂਸ ਕਰਦੇ ਹੋ ਕਿ ਇਹਦੋਂ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਵੇ, ਕੈਪਟਨ ਅਮਰਿੰਦਰ ਸਿੰਘ ਹੋਵੇ, ਸਰਜੀਤ ਸਿੰਘ ਬਰਨਾਲਾ ਹੋਵੇ, ਚਾਹੇ ਐਨੀ ਕੋਈ ਹੋਰ ਮੁੱਖ ਮੰਤਰੀ ਹੋਵੇ, ਜਦੋਂ ਮੁਲਾਜ਼ਮਾਂ ਦਾ ਗਰੋਹ, ਮੁਲਾਜ਼ਮਾਂ ਦਾ ਘੋਲ ਸਿਖਰ ਤੇ ਹੁੰਦਾ ਸੀ, ਤਾਂ ਉਹ ਸਾਡੀਆਂ ਸਾਂਝੀਆਂ ਜਥੇਬੰਦੀਆਂ ਜਿਹੜੀਆਂ ਸੀ ਉਹਨਾਂ ਨਾਲ ਗੱਲਬਾਤ ਕਰਦੇ ਸੀ। ਪਰ ਸਾਥੀਓ, ਇਹ ਜਿਹੜਾ ਮੁੱਖ ਮੰਤਰੀ ਹੈ, ਜਿਹੜਾ ਪੰਜਾਬ ਦਾ ਮੁੱਖ ਮੰਤਰੀ, ਇਹ ਕਹਿੰਦਾ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਆ, ਇੱਕ ਆਮ ਪਰਿਵਾਰ ਦੇ ਵਿੱਚੋਂ ਆ, ਮੈਂ ਮਾਸਟਰ ਦਾ ਮੁੰਡਾ ਵਾਂ। ਮੈਂ ਸਮਝਦਾ ਵੀ ਜਦੋਂ ਉਹ ਮਾਸਟਰ ਦਾ ਮੁੰਡਾ ਕਹਿੰਦਾ ਵਾ, ਉਹ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਨਹੀਂ ਸਮਝਦਾ। ਜੇ ਉਹ ਮਾਸਟਰ ਦਾ ਮੁੰਡਾ ਸਮਝਦਾ ਹੋਵੇ ਤਾਂ ਫਿਰ ਉਹਨੂੰ ਇਹ ਗੱਲ ਅਹਿਸਾਸ ਹੋਣਾ ਚਾਹੀਦਾ ਕਿ ਜੇ ਉਹਦੀ ਮਾਂ ਵਿਧਵਾ ਪੈਨਸ਼ਨ ਲੈਂਦੀ ਹੈ, ਫੈਮਿਲੀ ਪੈਨਸ਼ਨ ਲੈਂਦੀ ਹੈ, ਤਾਂ ਉਹਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ। ਪਰ ਸਾਥੀਓ, ਹੁਣ ਆਪਾਂ ਵੇਖ ਹੀ ਰਹੇ ਹਾਂ ਟੀਵੀ ਦੇ ਵਿੱਚ ਉਹਦੀ ਮਾਂ ਦੇ ਗਲ ਦੇ ਵਿੱਚ 2-2 ਕਿਲੋ ਦੇ ਸੋਨੇ ਦੇ ਹਾਰ ਤੁਰੇ ਫਿਰਦੇ ਨੇ। ਉਹਦੀ ਭੈਣ ਜਿਹੜੀ ਆ ਉਹ OSD ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਦੌਰੇ ਕਰਦੀ ਫਿਰਦੀ ਹੈ। ਔਰ ਇਹ ਸਾਨੂੰ ਮਹਿਸੂਸ ਕਰਨਾ ਚਾਹੀਦਾ ਸਾਥੀਓ ਵੀ ਜਦੋਂ ਅਸੀਂ ਲੜਦੇ ਆਂ, ਮੇਰੇ ਤੋਂ ਪਹਿਲਾਂ ਇੱਕ ਸਾਥੀ ਨੇ ਗੱਲ ਕੀਤੀ ਹੈ ਵੀ ਕਿਸਾਨ ਸੰਘਰਸ਼ ਦੀ ਤਰ੍ਹਾਂ ਸਾਨੂੰ ਲੜਨਾ ਚਾਹੀਦਾ ਵਾ, ਪਰ ਮੈਂ ਮਹਿਸੂਸ ਕਰਦਾ ਸਾਥੀਓ, ਸਾਡੇ ਮੁਲਾਜ਼ਮ, ਸਾਡੇ ਪੈਨਸ਼ਨਰ, ਸਾਡੇ ਸਾਥੀ ਅਜੇ ਤੱਕ ਇਸ ਗੱਲ ਦਾ ਅਹਿਸਾਸ ਨਹੀਂ ਕਰ ਸਕੇ ਕਿ ਅਸੀਂ ਲੜਾਈ ਕਿੱਧਰ ਨੂੰ ਲੈ ਕੇ ਜਾਣੀ ਆ। ਸੋ ਸਾਥੀਓ, ਸਾਡੀ ਸਾਂਝੇ ਫਰੰਟ ਵੱਲੋਂ ਜਿਹੜੀ ਅੱਜ ਦੀ ਰੈਲੀ ਕੀਤੀ ਜਾ ਰਹੀ ਹੈ, ਇਹ ਸਾਡੀ ਰੈਲੀ ਇਸ ਅੱਜ ਨੇ ਪ੍ਰਤੱਖ ਦੇ ਵਿੱਚੋਂ ਪ੍ਰਮਾਣ ਦੇਣਾ ਵਾ। ਅੱਜ ਅਸੀਂ ਇਹ ਸਰਕਾਰ ਦੇ ਖਿਲਾਫ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਇਹ ਆਪਣੀ 84,000 ਤਨਖਾਹ ਨੂੰ 3 ਲੱਖ ਤੇ ਲੈ ਕੇ ਜਾ ਰਹੀ ਹੈ, ਇਹਦਾ ਸਾਨੂੰ ਨਿੰਦਿਆ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਸਾਥੀਓ, ਅਸੀਂ ਪਾਵਰਕਾਮ ਦੇ ਸਾਥੀ ਕੰਮ ਕਰਦੇ ਹਾਂ। ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਸਾਡੇ ਮੁਲਾਜ਼ਮਾਂ ਦੇ ਉੱਤੇ ਗਿੱਦੜ ਭਭਕੀਆਂ ਮਾਰੀਆਂ ਜਾ ਰਹੀਆਂ, ਕਿਉਂਕਿ ਅਸੀਂ ਲੜਾਈ ਦੇ ਮੈਦਾਨ 'ਚ ਹਾਂ। ਅਸੀਂ ਪਹਿਲੀ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਜਾ ਕੇ ਧਰਨਾ ਲਾ ਕੇ ਆਏ ਹਾਂ। ਉਸ ਤੋਂ ਬਾਅਦ ਲਗਾਤਾਰ ਸਰਕਾਰ ਜਿਹੜੀ ਆ ਇਸ ਗੱਲ ਤੇ ਖੜੀ ਆ ਕਿ ਅਸੀਂ ਬਿਜਲੀ ਮੁਲਾਜ਼ਮਾਂ ਦੇ ਉੱਤੇ ਐਸਮਾ ਲਾਉਣਾ ਵਾ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਤੂੰ ਐਸਮਾ ਲਾ ਕੇ ਇਹਦਾ ਪ੍ਰਯੋਗ ਕਰਕੇ ਵੇਖ, ਤੈਨੂੰ ਪੰਜਾਬ ਦੇ ਮੁਲਾਜ਼ਮ ਜਿਹੜੇ ਆ ਕਿਸ ਤਰ੍ਹਾਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ। ਇਸ ਕਰਕੇ ਸਾਥੀਓ, ਸਾਨੂੰ ਇਹ ਤਹੱਈਆ ਕਰ ਲੈਣਾ ਚਾਹੀਦਾ ਕਿ ਪੰਜਾਬ ਮੁਲਾਜ਼ਮ ਪੈਨਸ਼ਨ